ਇਹ ਨੌ ਤਰ੍ਹਾਂ ਦੇ ਖਜ਼ਾਨੇ ਤੇ ਅਠਾਰਾਂ ਸਿੱਧੀਆਂ। ਪਰਮਾਤਮਾ ਮਹਾਸ਼ਕਤੀ ਹੈ, ਜੋ ਪਰਮਾਤਮਾ ਨੂੰ ਜਾਣ ਗਿਆ ਤੇ ਪਰਮਾਤਮਾ ਦਾ ਸੁਭਾਅ ਪ੍ਰਾਪਤ ਕਰ ਲਿਆ, ਪਰਮਾਤਮਾ ਵਰਗੀ ਮੱਤ ਉਸ ਦੀ ਹੋ ਗਈ ਹੈ। ਹੁਣ ਇਹ ਕਮਜ਼ੋਰ ਨਹੀਂ ਰਹਿ ਗਏ, ਇਹ ਵੀ ਸ਼ਕਤੀਸ਼ਾਲੀ ਹੋ ਜਾਏਗਾ। ਉਹਨਾਂ ਸ਼ਕਤੀਆਂ ਨੂੰ ਅਠਾਰਾਂ ਸਿੱਧੀ ਕਰਕੇ ਕਹਿੰਦੇ ਨੇ। ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ, ਸੂਖਸ਼ਮ ਹੋ ਜਾਣਾ, ਅਸਥੂਲ ਹੋ ਜਾਣਾ, ਜਿੱਥੇ ਚਾਹਣਾ ਉੱਥੇ ਪ੍ਰਗਟ ਹੋ ਜਾਣਾ, ਹਰ ਇੱਕ ਦੇ ਹਿਰਦੇ ਦੀ ਜੋ ਹੈ ਜਾਣ ਲੈਣਾ। ਇਸ ਤਰ੍ਹਾਂ ਵਿਦਵਾਨਾਂ ਨੇ ਗਿਣਤੀਆਂ ਕੀਤੀਆਂ ਨੇ ਅਠਾਰਾਂ। ਇਹ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ, ਉਹਦੇ ਪਿੱਛੇ ਛਾਏ ਦੀ ਤਰ੍ਹਾਂ ਚੱਲਦੀਆਂ ਨੇ, ਸਾਏ ਦੀਆਂ ਤਰ੍ਹਾਂ ਚੱਲਦੀਆਂ ਨੇ, ਜਿਹੜਾ ਹਰ ਵਕਤ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲੈਂਦਾ। ਇਸ ਦਾ ਮੈਂ ਖੁਲਾਸਾ ਕਰਾਂ। ਜੀਵਾਂ ਦਾ ਵਿਚਰਨ, ਜੀਵਾਂ ਦਾ ਭਰਮਣ ਤਿੰਨ ਥਾਵਾਂ ਦੇ ਵਿੱਚ ਹੋ ਸਕਦਾ ਹੈ। ਇਹਨੂੰ ਕਹਿੰਦੇ ਨੇ ਦੇਸ਼, ਕਾਲ, ਅਕਾਲ। ਦੇਸ਼, ਕਾਲ, ਅਕਾਲ। ਜਾਂ ਇਸ ਨੂੰ ਖੁੱਲੇ ਰੂਪ ਵਿੱਚ ਬਿਆਨ ਕਰਾਂ, ਦੇਸ਼, ਅਸਥਾਨ, ਕਾਲ, ਸਮਾਂ, ਅਕਾਲ, ਪਰਮਾਤਮਾ। ਜੀਵ ਤਿੰਨ ਤਰੀਕੇ ਨਾਲ ਜੀ ਸਕਦੇ ਨੇ, ਅਸਥਾਨ ਦੇ ਵਿੱਚ, ਸਮੇਂ ਦੇ ਵਿੱਚ ਜਾਂ ਫਿਰ ਪਰਮਾਤਮਾ ਦੇ ਵਿੱਚ। ਦੇਸ਼, ਕਾਲ, ਅਕਾਲ। ਤਨ ਨੂੰ ਭੱਜਣ ਦੌੜਨ ਵਾਸਤੇ ਤੇ ਤਨ ਨੂੰ ਕੁਝ ਪ੍ਰਾਪਤ ਕਰਨ ਵਾਸਤੇ ਤੇ ਤਨ ਨੂੰ ਰਹਿਣ ਵਾਸਤੇ ਅਸਥਾਨ ਚਾਹੀਦਾ ਹੈ, ਦੇਸ਼ ਚਾਹੀਦਾ ਹੈ, ਜਗ੍ਹਾ ਚਾਹੀਦੀ ਹੈ। ਜਗ੍ਹਾ ਤੋਂ ਬਿਨਾਂ ਤਨ ਨਹੀਂ ਰਹਿ ਸਕੇਗਾ। ਅਸਥਾਨ ਤੇ ਚਾਹੀਦਾ ਹੈ, ਸਪੇਸ ਤੇ ਚਾਹੀਦਾ ਹੈ। ਪੰਜਵਾਂ ਤੱਤ ਹੀ ਆਕਾਸ਼ ਨੂੰ ਮੰਨਿਆ ਗਿਆ, ਅਸਥਾਨ ਨੂੰ ਮੰਨਿਆ ਗਿਆ, ਸਪੇਸ ਨੂੰ ਮੰਨਿਆ ਗਿਆ, ਜਗ੍ਹਾ ਨੂੰ ਮੰਨਿਆ ਗਿਆ। ਕਾਫੀ ਚਿਰਾਂ ਦੀ ਗੱਲ ਹੈ, ਇੱਕ ਮੁਸਲਮਾਨ ਵਿਦਵਾਨ ਨੇ ਮੈਨੂੰ ਆਖਿਆ ਕਿ ਪੰਜ ਤੱਤ ਪੰਜ ਤੱਤ ਭਾਰਤ ਦੇ ਰਿਸ਼ੀ ਮੁਨੀ ਕਹੀ ਜਾਂਦੇ ਨੇ, ਤੱਤ ਤੇ ਚਾਰ ਨੇ, ਇਸਲਾਮ ਚਾਰ ਮੰਨਦਾ ਹੈ।